ਵਿੱਚ ਮੇਰਾ ਗੋਲਡ ਮੈਡਲ ਸੀ ਤੇ ਉਹਦੇ ਨਾਲ ਹੀ 2023 ਦੇ ਵਿੱਚ ਮਾਰਚ ਮਹੀਨੇ ਵਿੱਚ ਸਾਡੀਆਂ ਪੈਰਾ ਪਾਵਰ ਲਿਫਟਿੰਗ ਦੀ ਗੇਮ ਹੋਈ ਸੀ, ਉਹਦੇ ਵਿੱਚ ਵੀ ਮੇਰਾ ਗੋਲਡ ਸੀ। ਤੇ ਪਿਛਲੇ ਜਿਹੜਾ ਸਾਲ ਗੁਜ਼ਰਿਆ, ਉਹਦੇ ਵਿੱਚ ਮੇਰੇ ਦੋ ਗੋਲਡ ਮੈਡਲ ਸੀ ਮੇਰੇ ਗੇਮਾਂ 'ਚ, ਪੈਰਾ ਗੇਮ 'ਚ। ਬੜੀ ਕੋਸਟਲੀ ਹੈ ਜੀ, ਡਾਈਟ ਲਈ ਆਪਣੇ ਮੇਰੇ ਕੋਲ ਖਰਚਾ ਹੈ ਨਹੀਂ ਸੀ, ਤਾਂ ਮੈਂ ਆਪਣਾ ਪਿਛਲੇ 6 ਮਹੀਨੇ ਪਹਿਲਾਂ ਜਿੰਮ ਸੇਲ ਕੀਤਾ ਤਾ ਜੀ ਤੇ ਉਹਦੇ ਪੈਸੇ ਨਾਲ ਹੀ ਮੈਂ ਆਪਣੀ ਤਿਆਰੀ ਕਰਦਾ ਆ ਰਿਹਾ ਜੀ। ਹੁਣ ਮੈਂ ਜਿੱਤ ਕੇ ਆਇਆ ਜੀ। ਹਾਲੇ ਤੱਕ ਵੀ ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਨਾ ਮੈਨੂੰ ਹੁਣ ਤੱਕ ਕਿਸੇ ਨੇ ਕੋਈ ਫਾਈਨੈਂਸ਼ੀਅਲ ਹੈਲਪ ਕੀਤੀ ਹੈ, ਨਾ ਹੀ ਮੈਨੂੰ ਕੋਈ ਸਰਕਾਰ ਵੱਲੋਂ ਕੋਈ ਜੋਬ ਵੱਲੋਂ ਕੁਛ। ਮੈਂ ਗੇਮ ਵੀ ਕਰ ਰਿਹਾ, ਆਪਣਾ ਖਰਚਾ ਵੀ ਚਲਾ ਰਿਹਾ ਤੇ ਆਪਣੀ ਡਾਈਟ ਵੀ ਕਰ ਰਿਹਾ ਤੇ ਘਰ ਦਾ ਖਰਚਾ ਵੀ ਚਲਾ ਰਿਹਾ। ਮੈਨੂੰ ਪਤਾ ਜੀ ਮੈਂ ਕੀ ਕਰਦਾ।
ਹਰੇਕ ਨੌਜਵਾਨ ਦਾ ਸੁਪਨਾ ਹੁੰਦਾ ਹੈ ਕਿ ਉਹ ਦੇਸ਼ ਦੁਨੀਆ 'ਚ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੇ। ਅਜਿਹਾ ਹੀ ਮਲੇਰਕੋਟਲਾ ਸ਼ਹਿਰ ਦਾ ਨੌਜਵਾਨ ਖਿਡਾਰੀ ਹੈ ਮੁਹੰਮਦ ਨਦੀਮ, ਜਿਸ ਨੇ ਲਗਾਤਾਰ ਕਈ ਸਾਲਾਂ ਤੋਂ weight lifting 'ਚ 11 ਗੋਲਡ ਮੈਡਲ ਜਿੱਤ ਕੇ ਪੰਜਾਬ ਦੀ ਝੋਲੀ ਪਾਏ ਨੇ, ਜਿਨ੍ਹਾਂ 'ਚ ਪੈਰਾ ਗੇਮ ਸਮੇਤ ਹੋਰ ਇੰਟਰਨੈਸ਼ਨਲ ਟੂਰਨਾਮੈਂਟ ਵੀ ਸ਼ਾਮਲ ਨੇ। ਪਰ ਗੋਲਡ ਮੈਡਲ ਜਿੱਤਣ ਦੇ ਬਾਵਜੂਦ ਵੀ ਹਾਲੇ ਤੱਕ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਰਹੇ ਨੌਜਵਾਨ ਨੇ ਖੇਡ ਖਾਤਰ ਆਪਣਾ ਜਿਮ ਤੱਕ ਵੇਚ ਦਿੱਤਾ, ਜੋ ਉਸ ਦਾ ਇੱਕੋ ਇੱਕ ਕਮਾਈ ਦਾ ਸਾਧਨ ਵੀ ਸੀ। ਸਰਕਾਰੀ ਨੌਕਰੀ ਖਾਤਰ ਸਰਕਾਰੀ ਦਫ਼ਤਰਾਂ ਦੇ ਦਰ-ਬਦਰ ਧੱਕੇ ਖਾਣ ਵਾਲਾ 80% ਅੰਗਹੀਣ ਖਿਡਾਰੀ ਨਦੀਮ ਹੁਣ ਇੱਕ ਛੋਟੇ ਜਿਹੇ ਕਮਰੇ 'ਚ ਬਹੁਤ ਔਖਾਈ ਕੱਟ ਕੇ ਗਰੀਬੀ ਦੇ ਹਾਲਾਤ 'ਚ ਪੈਰਾ ਓਲੰਪਿਕ ਦੀ ਤਿਆਰੀ ਕਰ ਰਿਹਾ ਹੈ। ਜੇਕਰ ਤੁਸੀਂ ਵੀ ਇਸ ਖਿਡਾਰੀ ਦਾ ਸਾਥ ਦੇਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਸਰਕਾਰ ਤੱਕ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚ ਜਾਵੇ, ਤਾਂ ਜੋ ਇਸ ਖਿਡਾਰੀ ਨੂੰ ਇਸ ਦਾ ਬਣਦਾ ਮਾਨ ਸਨਮਾਨ, ਉਸ ਦਾ ਹੱਕ, ਸਰਕਾਰੀ ਨੌਕਰੀ ਤੇ ਮਾਲੀ ਮਦਦ ਮਿਲ ਸਕੇ ਤੇ ਇਹ ਖਿਡਾਰੀ ਆਪਣੀ ਖੇਡ ਲਈ ਜਾਨ ਤੋੜ ਮਿਹਨਤ ਕਰਕੇ ਆਪਣੀ ਖੇਡ ਦਾ ਹੁਨਰ ਪੰਜਾਬ ਤੇ ਦੇਸ਼ ਦੁਨੀਆ 'ਚ ਰੋਸ਼ਨ ਕਰਕੇ ਆਪਣਾ ਤੇ ਆਪਣੇ ਮਾਂ-ਬਾਪ ਦਾ ਨਾਮ ਚਮਕਾ ਸਕੇ। ਹੋ ਸਕੇ ਤਾਂ ਸਟਾਰ ਵੀ ਜ਼ਰੂਰ ਭੇਜ ਦਿਓ, ਤਾਂ ਜੋ ਬੇਹੱਦ ਘੱਟ ਵਸੀਲਿਆਂ ਦੇ ਬਾਵਜੂਦ ਵੀ NEWS TODAY PUNJAB ਇਮਾਨਦਾਰੀ ਨਾਲ ਅਜਿਹੇ ਗਰੀਬ 'ਚ ਦਬੇ ਖਿਡਾਰੀਆਂ ਦੀ ਕਹਾਣੀਆਂ ਸਰਕਾਰ ਅਤੇ ਤੁਹਾਡੇ ਤੱਕ ਪਹੁੰਚਾ ਸਕੇ। ਉਮੀਦ ਹੈ ਕਿ ਹਮੇਸ਼ਾ ਦੀ ਤਰ੍ਹਾਂ ਸਾਡਾ ਸਾਥ ਤੁਸੀਂ ਡਟ ਕੇ ਦਿਓਗੇ। ਸ਼ੁਕਰੀਆ, ਧੰਨਵਾਦ।
2002 ਤੋਂ ਲੈ ਕੇ ਹੁਣ ਤੱਕ ਮੈਂ ਕੰਟੀਨਿਊ ਪੈਰਾ ਪਾਵਰ ਲਿਫਟਿੰਗ ਦੀ ਗੇਮ ਕਰਦਾ ਆ ਰਿਹਾ ਜੀ। ਤੇ ਸ਼ੁਰੂਆਤ ਦੇ ਵਿੱਚ ਹੀ ਮੇਰੇ ਘਰਦਿਆਂ ਨੇ ਮੈਨੂੰ ਜਿੰਮ ਛੱਡਿਆ ਸੀ, ਠੀਕ ਹੈ, ਤੇ ਹੁਣ ਤੱਕ ਮੈਂ 2012 ਦੇ ਵਿੱਚ ਪੈਰਾ ਪਾਵਰ ਲਿਫਟਿੰਗ ਗੇਮ ਸਟਾਰਟ ਕੀਤੀ ਤੇ ਇੰਨੇ ਮੈਡਲ ਮੈਂ ਜਿੱਤ ਕੇ ਲੈ ਕੇ ਆਇਆ, ਠੀਕ ਹੈ ਜੀ।
ਜੇ ਆਪਾਂ ਗੱਲ ਕਰੀਏ ਲੇਟੈਸਟ ਅਵਾਰਡ ਦੀ, ਕਿਹੜਾ ਲੈ ਕੇ ਆਏ?
ਲੇਟੈਸਟ ਜੀ ਮੇਰਾ ਖੇਲੋ ਇੰਡੀਆ ਪੈਰਾ ਗੇਮ ਹੋਈਆਂ ਸੀ, ਉਹਦੇ ਵਿੱਚ ਮੇਰਾ ਗੋਲਡ ਮੈਡਲ ਸੀ ਤੇ ਉਹਦੇ ਨਾਲ ਹੀ 2023 ਦੇ ਵਿੱਚ ਮਾਰਚ ਮਹੀਨੇ ਵਿੱਚ ਸਾਡੀਆਂ ਪੈਰਾ ਪਾਵਰ ਲਿਫਟਿੰਗ ਦੀ ਗੇਮ ਹੋਈ ਸੀ, ਉਹਦੇ ਵਿੱਚ ਵੀ ਮੇਰਾ ਗੋਲਡ ਸੀ। ਤੇ ਪਿਛਲੇ ਜਿਹੜਾ ਸਾਲ ਗੁਜ਼ਰਿਆ, ਉਹਦੇ ਵਿੱਚ ਮੇਰੇ ਦੋ ਗੋਲਡ ਮੈਡਲ ਸੀ ਮੇਰੇ ਗੇਮਾਂ 'ਚ, ਪੈਰਾ ਗੇਮ 'ਚ।
ਮੈਨੂੰ ਪਤਾ ਲੱਗਿਆ ਵੀ ਤੁਹਾਡੇ ਕੋਲ ਜਿੰਮ ਵੀ ਸੀ।
ਹਾਂਜੀ ਸਰ, ਕਿਉਂਕਿ ਗੇਮ ਬੜੀ ਕੋਸਟਲੀ ਹੈ ਜੀ, ਡਾਈਟ ਲਈ ਆਪਣੇ ਮੇਰੇ ਕੋਲ ਖਰਚਾ ਹੈ ਨਹੀਂ ਸੀ, ਤਾਂ ਮੈਂ ਆਪਣਾ ਪਿਛਲੇ 6 ਕੁ ਮਹੀਨੇ ਪਹਿਲਾਂ ਜਿੰਮ ਸੇਲ ਕੀਤਾ ਤਾ ਜੀ ਅਤੇ ਉਹਦੇ ਪੈਸਿਆਂ ਨਾਲ ਹੀ ਮੈਂ ਆਪਣੀ ਤਿਆਰੀ ਕਰਦਾ ਆ ਰਿਹਾ ਜੀ। ਅਤੇ ਆਹ ਮੇਰੇ ਕੋਲ ਸਮਾਨ ਹੈ, ਤੁਹਾਨੂੰ ਦਿਖਾਈ ਹੈ, ਇਹਦੇ ਨਾਲ ਮੈਂ ਆਪਣੀ ਤਿਆਰੀ ਕਰ ਰਿਹਾ। ਅਤੇ ਇਸ ਟਾਈਮ ਵੀ ਮੇਰੇ ਕੋਲ ਡਾਈਟ ਦਾ ਵੀ ਬੜਾ ਮੁਸ਼ਕਿਲ ਹੈ, ਕਿਉਂਕਿ ਡਾਈਟ ਤੋਂ ਬਿਨਾਂ ਗੇਮ ਹੁੰਦੀ ਹੈ ਨਹੀਂ। ਡਾਈਟ ਦੇ ਨਾਲ ਹੀ ਸਾਡੀ ਗੇਮ ਹੈ, ਡਾਈਟ ਦੇ ਨਾਲ ਹੀ ਭਾਰ ਚੱਕਿਆ ਜਾਂਦਾ ਜੀ। ਤਾਂ ਹੁਣ ਜਿਹੜੇ ਮੇਰੇ ਜਿੰਮ ਦੇ ਪੈਸੇ ਮੈਂ ਵੇਚੇ ਸੀ, ਉਹਨਾਂ ਨਾਲ ਹੀ ਮੈਂ ਹੁਣ ਤੱਕ ਸਰਵਾਈਵ ਕਰਦਾ ਆ ਰਿਹਾ। ਹੁਣ ਉਹ ਵੀ ਮੁੱਕਣ 'ਤੇ ਆ ਰਹੇ ਨੇ। ਹੁਣ ਆਹ ਮੈਡਲ ਮੇਰੇ ਕੋਲ ਜਿੱਤੇ ਹੋਏ ਆ, ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਇਹਨਾਂ ਨੂੰ ਵੇਚਾਂ ਜਾਂ ਰੱਖਾਂ ਜਾਂ ਮੈਂ ਕੀ ਕਰਾਂ, ਕਿਉਂਕਿ ਸਰਕਾਰ ਨੇ ਹੁਣ ਤੱਕ ਤਾਂ ਮੇਰੀ ਕੋਈ ਬਾਂਹ ਫੜੀ ਨਹੀਂ, ਨਾ ਮੈਨੂੰ ਕੋਈ ਜੋਬ ਮਿਲੀ ਹੈ, ਨਾ ਮੇਰੀ ਕੋਈ ਹੈਲਪ ਹੋਈ ਹੈ।
ਕੋਈ ਮਦਦ ਤਾਂ ਕਿਸੇ ਨੇ ਬਾਂਹ ਤਾਂ ਫੜੀ ਹੋਊ?
ਨਹੀਂ ਜੀ, ਹਾਲੇ ਤੱਕ ਕੋਈ ਨਹੀਂ ਜੀ, ਕੁਛ ਨਹੀਂ। ਹੁਣ ਮੈਂ ਜਿੱਤ ਕੇ ਆਇਆ ਜੀ, ਹਾਲੇ ਤੱਕ ਮੈਨੂੰ ਕਿਸੇ ਨੇ ਵੀ ਪੁੱਛਿਆ ਨਹੀਂ, ਨਾ ਮੈਨੂੰ ਹੁਣ ਤੱਕ ਕਿਸੇ ਨੇ ਕੋਈ ਫਾਈਨੈਂਸ਼ੀਅਲੀ ਹੈਲਪ ਕੀਤੀ ਹੈ, ਨਾ ਹੀ ਮੈਨੂੰ ਕੋਈ ਸਰਕਾਰ ਵੱਲੋਂ ਕੋਈ ਜੋਬ ਵੱਲੋਂ ਕੁਛ ਦੱਸਿਆ ਗਿਆ ਜੀ।
ਕੋਈ ਜਿੰਮ ਵਗੈਰਾ?
ਨਹੀਂ ਸਰ, ਮੈਨੂੰ ਹਾਲੇ ਤੱਕ ਕੁਛ ਨਹੀਂ ਮਿਲਿਆ ਜੀ। ਆਹ ਤੁਹਾਡੇ ਸਾਹਮਣੇ ਮੈਂ ਆਹ ਵੇਟ ਨਾਲ, ਪਲਾਸਟਿਕ ਦਾ ਵੇਟ ਹੈ ਜੀ, ਮੇਰਾ ਆਪ ਹੀ ਤਿਆਰ ਕੀਤਾ, ਇਹਨਾਂ ਮੈਂ ਪ੍ਰੈਕਟਿਸ ਕਰਕੇ ਆਹ ਮੈਡਲ ਜਿੱਤੇ ਜੀ ਮੈਂ।
ਨਦੀਮ, ਕਦੇ ਸੋਚਿਆ ਸੀ ਕਿ ਇੰਨੀ ਬੇਕਦਰੀ ਹੋਏਗੀ ਏਡੇ ਵੱਡੇ ਖਿਡਾਰੀਆਂ ਦੀ?
ਨਹੀਂ ਸਰ, ਮੈਂ ਸੋਚਿਆ ਹੈ ਨਹੀਂ ਸੀ, ਪਰ ਕਿਉਂਕਿ ਗੇਮ ਕਰਨ ਲੱਗੇ ਸੀ ਤਾਂ ਚੰਗੇ ਖਾਤਰ ਹੀ ਲੱਗੇ ਸੀ ਕਿ ਸ਼ਾਇਦ ਕੋਈ ਜੋਬ ਮਿਲੂਗੀ, ਕੋਈ ਆਪਣਾ ਕੈਰੀਅਰ ਬਣ ਜਾਊਗਾ, ਜਿੱਦਾਂ ਹੋਰ ਸਟੇਟਾਂ ਵਿੱਚ ਪਲੇਅਰਾਂ ਨਾਲ ਹੁੰਦਾ। ਪਰ ਜੋ ਮੇਰੇ ਨਾਲ ਹੋ ਰਿਹਾ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੱਦਾਂ ਕਿ ਵੀ ਮੈਂ ਆਪਣਾ ਡਾਈਟ ਦਾ ਕਿੱਦਾਂ ਗੁਜ਼ਾਰਾ ਕਰ ਰਿਹਾ, ਕਿੱਦਾਂ ਮੈਂ ਗੇਮ ਕਰ ਰਿਹਾ, ਕਿੱਦਾਂ ਮੈਂ ਇੱਥੇ ਤੱਕ ਪਹੁੰਚਿਆ ਜੀ, ਮੈਨੂੰ ਪਤਾ, ਕਿਉਂਕਿ 80% ਹੈਂਡੀਕੈਪ ਹੈ ਜੀ ਮੈਂ। ਨੋਰਮਲ ਬੰਦੇ ਤੁਹਾਨੂੰ ਪਤਾ ਹੀ ਗੇਮ ਕਰਨੇ ਮੁਸ਼ਕਿਲ ਹੋ ਜਾਂਦਾ ਜੀ। ਹੁਣ ਮੈਂ ਗੇਮ ਵੀ ਕਰ ਰਿਹਾ, ਆਪਣਾ ਖਰਚਾ ਵੀ ਚਲਾ ਰਿਹਾ ਅਤੇ ਆਪਣੀ ਡਾਈਟ ਵੀ ਕਰ ਰਿਹਾ ਜੀ ਅਤੇ ਘਰ ਦਾ ਖਰਚਾ ਵੀ ਚਲਾ ਰਿਹਾ। ਮੈਨੂੰ ਪਤਾ ਜੀ ਮੈਂ ਕੀ ਕਰ ਰਿਹਾ।
ਕੋਈ ਟ੍ਰੇਨਰ ਹੈਗਾ?
ਨਹੀਂ, ਕੋਈ ਨਹੀਂ, ਮੈਂ ਲਗਾਤਾਰ ਆਪਣੇ ਆਪ ਹੀ ਟ੍ਰੇਨਿੰਗ ਕਰਦਾ ਆ ਰਿਹਾ।
ਕਿੰਨਾ ਵਜ਼ਨ ਚੁੱਕ ਲੈਂਦੇ ਹੋ?
ਮੈਂ ਜੀ ਫਿਲਹਾਲ ਜਿਹੜਾ ਨੈਸ਼ਨਲ 'ਚ 182 ਕਿਲੋ ਵੇਟ ਚੱਕਿਆ ਸੀ, ਹੁਣ ਮੈਂ ਪ੍ਰੈਕਟਿਸ ਕਰ ਰਿਹਾ ਜੀ ਅਤੇ ਮਾਰਚ 'ਚ ਸਾਡੇ ਨੈਸ਼ਨਲ ਹੈ, ਹੋ ਸਕਦਾ ਇਨਸ਼ਾ ਅੱਲਾ ਮੈਂ 2 ਕੁਇੰਟਲ ਦੇ ਲਵੇ ਜਾਊਂਗਾ ਜੀ। ਉਹ ਤੋਂ ਪਹਿਲਾਂ ਮੇਰਾ 200 ਲਾਇਆ ਹੋਇਆ ਜੀ, ਪਰ ਡਾਈਟ ਕਈ ਵਾਰ ਘੱਟ ਜਾਂਦੀ ਹੈ, ਖਰਚਾ ਨਹੀਂ ਹੁੰਦਾ ਤਾਂ ਵੇਟ ਚੱਕਣਾ ਮੁਸ਼ਕਿਲ ਹੋ ਜਾਂਦਾ।
ਜਦੋਂ ਹੁਣ ਜਿੱਤ ਕੇ ਆਏ ਹੋ, ਹੋਰ ਜਿਹੜੇ ਪਲੇਅਰ ਆਪਦੇ ਆਪਦੇ ਘਰਾਂ ਨੂੰ ਗਏ, ਉਹਨਾਂ ਦਾ ਬੜਾ ਜਸ਼ਨ ਤਰੀਕੇ ਨਾਲ ਉਹਨਾਂ ਨੂੰ ਸਵਾਗਤ ਕੀਤਾ ਜਦ ਵਾਪਸ ਘਰ ਆਏ ਨੇ, ਤੁਹਾਡੇ ਨਾਲ ਹੋਇਆ ਅਜਿਹਾ?
ਹਾਂਜੀ। ਬਿਲਕੁਲ ਨਹੀਂ ਜੀ। ਹੁਣ ਮੇਰੇ ਨਾਲ ਮੁੰਡਾ ਬ੍ਰੌਂਜ਼ ਮੈਡਲ ਲੈ ਕੇ ਆਇਆ ਸੀ ਫਰੀਦਕੋਟ ਜ਼ਿਲ੍ਹੇ ਤੋਂ। ਉੱਥੇ ਦੇ MLA ਸਾਹਿਬ ਨੇ ਉਹਨਾਂ ਦੇ ਜ਼ਿਲ੍ਹੇ ਦੇ ਜੋ ਸਪੋਰਟਸ ਡਿਪਾਰਟਮੈਂਟ ਉਹਨਾਂ ਵੱਲੋਂ ਉਹਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ। ਮੈਨੂੰ ਤਾਂ ਹਾਲੇ ਤੱਕ ਇੱਕ ਮੈਸੇਜ ਵੀ ਨਹੀਂ ਕੋਈ ਕਿਸੇ ਵੱਲੋਂ ਆਇਆ, ਨਾ MLA ਸਾਹਿਬ ਵੱਲੋਂ, ਨਾ ਸਪੋਰਟਸ ਡਿਪਾਰਟਮੈਂਟ ਵੱਲੋਂ, ਨਾ ਮੇਰਾ ਕੋਈ ਮਾਨ ਸਨਮਾਨ ਕੀਤਾ ਗਿਆ ਜੀ। ਉੱਥੇ ਦੇ MLA ਨੇ ਮੁੰਡੇ ਨੂੰ ਬ੍ਰੌਂਜ਼ ਮੈਡਲ ਲਿਆਉਣ 'ਤੇ 90,000 ਦਾ ਚੈਲੰਜ ਦਾ ਵੇਟ ਦਾ ਸੈੱਟ ਲੈ ਕੇ ਦੇ ਰਹੇ ਨੇ ਜੀ, ਜਦ ਕਿ ਮੈਨੂੰ ਉਰੇ ਬੁਲਾ ਕੇ ਇੱਕ ਮੁਬਾਰਕਬਾਦ ਵੀ ਦਿੱਤੀ ਜਾ ਰਹੀ ਅਤੇ ਜਦ ਕਿ ਮੈਨੂੰ ਵੀ ਵੇਟ ਦੀ ਚੈਲੰਜ ਦੀ ਲੋੜ ਹੈ ਤਾਂ ਜੋ ਮੈਂ ਆਪਣੀ ਅੱਗੇ ਗੇਮ ਦੀ ਤਿਆਰੀ ਕਰ ਸਕਾਂ।
ਕਿਸੇ ਨੇ ਵੀ ਬਾਂਹ ਫੜੀ, ਕੋਈ ਸਰਕਾਰੀ ਡਿਪਾਰਟਮੈਂਟ ਨੇ, ਕਿਸੇ ਨੇ ਵੀ?
ਕਿਸੇ ਨੇ ਨਹੀਂ ਸਰ, ਪਤਾ ਨਹੀਂ ਮੇਰੇ ਨਾਲ ਕੀ ਮਲੇਰਕੋਟਲੇ ਦੇ ਆਪਣੇ ਡਿਪਾਰਟਮੈਂਟ ਨੂੰ ਲਾ ਲਓ ਜਾਂ ਉਰੇ ਆਪਣੇ ਲੋਕਾਂ ਨੂੰ ਲਾ ਲਓ, ਕੀ ਗਿਲਾ ਸ਼ਿਕਵਾ ਹੈ, ਮੇਰੀ ਕਿਸੇ ਨੇ ਕੋਈ ਬਾਂਹ ਨਹੀਂ ਫੜੀ, ਨਾ ਮੇਰੀ ਕਿਸੇ ਨੇ ਸਾਰ ਲਿੱਤੀ। ਹੁਣ ਤੱਕ ਮੈਂ ਆਪਣੇ ਵੱਲੋਂ ਹੀ ਖਰਚਾ ਕਰਕੇ ਆ ਰਿਹਾ, ਆਪਣੇ ਵੱਲੋਂ ਹੀ ਗੇਮ ਕਰਦਾ ਰਿਹਾ।
ਕਦੇ ਘਰਦਿਆਂ ਨੇ ਨਹੀਂ ਕਿਹਾ ਵੀ ਛੱਡ ਪਰਾਂ ਕੰਮ ਕਰ ਲੈ ਕੋਈ?
ਘਰਦਿਆਂ ਨੇ ਬਹੁਤ ਕਿਹਾ ਜੀ। ਪਹਿਲਾਂ ਮੇਰੀ ਮਦਰ ਸੀ, ਸਾਲ ਡੇਢ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ।
ਉਹ ਕਹਿੰਦੇ ਰਹੇ ਛੱਡ ਦੇ। ਹੁਣ ਸਰ ਮੈਂ ਇੰਨੇ ਸਾਲ ਗੇਮ ਕਰ ਲਈ, ਹੋਰ ਮੈਂ ਕਰਾਂ ਕੀ ਦੱਸੋ? ਮੈਂ ਹੁਣ ਗੇਮ ਦੇ ਸਿਰੇ 'ਤੇ ਆ ਬੈਠਾ ਆ, ਮੈਡਲ ਜਿੱਤ ਕੇ ਲੈ ਕੇ ਆਇਆ ਅਤੇ ਇੰਨੇ ਮੈਨੂੰ ਐਂ ਸੀ ਸ਼ਾਇਦ ਸਰਕਾਰ ਮੈਨੂੰ ਕੋਈ ਜੋਬ ਦੇ ਦੂ, ਮੇਰਾ ਕੁਝ ਬਣ ਜੂਗਾ ਜੀ। ਹੁਣ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆ ਰਹੀ। ਮੈਂ ਮੈਡਲ ਵੇਚਾਂ, ਰੱਖਾਂ, ਇਹਨਾਂ ਨੂੰ ਵੇਚ ਕੇ ਆਪਣਾ ਖਰਚਾ ਕਰਾਂ, ਮੈਂ ਕਰਾਂ ਕੀ? ਮੈਨੂੰ ਜਾਂ ਪਾੜ ਦੇਵਾਂ ਸਾਰੇ ਸਰਟੀਫਿਕੇਟ ਜੋ ਮੈਂ ਜਿੱਤੇ ਆ, ਮੈਨੂੰ ਸਮਝ ਨਹੀਂ ਆ ਰਹੀ ਜੀ ਮੈਂ ਕਰਾਂ ਕੀ।
ਦੁੱਖ ਹੁੰਦਾ?
ਬਹੁਤ ਦੁੱਖ ਹੁੰਦਾ ਸਰ। ਮੈਂ ਪਛਤਾ ਰਿਹਾ ਵੀ ਸ਼ਾਇਦ ਮੈਂ ਗੇਮ ਨਾ ਹੀ ਕਰਦਾ, ਤਾਂ ਜੋ ਪੜ੍ਹ ਕੇ ਆਪਣਾ ਅੱਗੇ ਕੋਈ ਛੋਟਾ ਮੋਟਾ ਕੋਈ ਆਪਣਾ ਰੋਜ਼ਗਾਰ ਕਰ ਲੈਂਦਾ, ਤਾਂ ਕਿ ਮੈਨੂੰ ਆਪਣਾ ਖਰਚਾ ਚਲਾਉਣਾ ਸੌਖਾ ਰਹਿੰਦਾ ਜੀ। ਮੈਂ ਤਾਂ ਹੁਣ ਇਹ ਮੈਡਲ ਦੇਖ ਕੇ ਮੈਨੂੰ ਰੋਣਾ ਹੀ ਆਉਂਦਾ ਜੀ। ਕਈ ਵਾਰ ਸ਼ਹਿਰ 'ਚ ਮੈਨੂੰ ਕੋਈ ਪੁੱਛ ਲੈਂਦਾ ਸਰੀਰ ਦੇਖ ਕੇ ਤੂੰ ਗੇਮ ਕਰਦਾ ਜਾਂ ਕੀ, ਤਾਂ ਮੈਨੂੰ ਦੱਸਣ ਲੱਗੇ ਸ਼ਰਮ ਆਉਂਦੀ ਜੀ, ਕਿਉਂਕਿ ਅੱਗੋਂ ਅਗਲੇ ਦਾ ਸਵਾਲ ਇਹ ਹੁੰਦਾ ਵੀ ਜੇ ਇੰਨੇ ਮੈਡਲ ਲੈ ਕੇ ਆਇਆ ਤੈਨੂੰ ਜੋਬ ਕਿਉਂ ਨਹੀਂ ਮਿਲਦੀ? ਤਾਂ ਮੈਨੂੰ ਸ਼ਰਮ ਆਉਂਦੀ ਹੁਣ ਤਾਂ ਮੈਨੂੰ ਦੱਸਣ ਲੱਗੇ ਵੀ ਜੀਅ ਨਹੀਂ ਕਰਦਾ ਕਿ ਮੈਂ ਪਲੇਅਰ ਹਾਂ ਜਾਂ ਮੈਂ ਕੋਈ ਗੇਮ ਕਰਦਾ ਜਾਂ ਮੈਂ ਇੰਨੇ ਨੈਸ਼ਨਲ ਜਾਂ ਇੰਟਰਨੈਸ਼ਨਲ ਮੈਡਲ ਜਿੱਤੇ, ਕਿਉਂਕਿ ਅਗਲੇ ਨੂੰ ਮੈਂ ਸਮਝਾ ਨਹੀਂ ਸਕਦਾ ਕਿ ਮੇਰੀ ਗਲਤੀ ਹੈ ਜਾਂ ਸਰਕਾਰ ਦੀ ਗਲਤੀ ਹੈ। ਹੁਣ ਸਰਕਾਰਾਂ ਬਦਲ ਗਈਆਂ, ਕਿੰਨੇ MLA ਆ ਕੇ ਔਰ ਮੇਰੇ ਕੋਲੋਂ ਚਲੇ ਗਏ, ਮੈਨੂੰ ਇੱਕ ਵਾਰ ਵੀ ਕਿਸੇ ਨੇ ਬੁਲਾ ਕੇ ਪੁੱਛਿਆ ਨਹੀਂ ਵੀ ਤੂੰ ਕੀ ਗੇਮ ਕਰਦਾ, ਕਿਉਂ ਕਰਦਾ, ਕਾਹਦੇ ਵਾਸਤੇ ਕਰਦਾ, ਵੀ ਅੱਲਾ ਜਾਣਦਾ ਕੀ ਦਿੱਕਤ ਇਹਨਾਂ ਨੂੰ ਮੇਰੇ ਨਾਲ।
ਕੀ ਲੱਗਦਾ ਇਸ ਸਭ ਦੇ ਵਿੱਚ ਜਿੰਮ ਵੀ ਚਲਿਆ ਗਿਆ?
ਹਾਂਜੀ, ਹੁਣ ਸਰ ਹੁਣ ਤਾਂ ਮੈਂ ਖਾਲੀ ਹਾਂ ਜੀ। ਮੇਰਾ ਜਿੰਮ ਮੈਂ ਤੁਹਾਨੂੰ ਵੀ 6 ਕੁ ਮਹੀਨੇ, ਕਿਉਂਕਿ ਡਾਈਟ ਚਾਹੀਦੀ ਸੀ ਮੈਨੂੰ, ਐਂ ਸੀ ਮੈਡਲ ਜਿੱਤ ਕੇ ਲੈ ਕੇ ਆਊਂਗਾ, ਸ਼ਾਇਦ ਹੁਣ ਸਰਕਾਰ ਬਦਲੀ ਹੈ, ਕੁਝ ਬਣੂਗਾ, ਤਾਂ ਮੈਂਨੇ ਆਪਣਾ ਜਿੰਮ ਵੇਚ ਕੇ ਆਪਣੇ ਸਰੀਰ ਦੇ ਉੱਪਰ ਪੈਸੇ ਲਾਏ, ਕਿਉਂਕਿ ਡਾਈਟ ਬਹੁਤ ਕੋਸਟਲੀ ਹੁੰਦੀ। ਹੁਣ ਖਾਲੀ ਹੈ ਜੀ, ਹੁਣ ਪਛਤਾ ਰਿਹਾ ਮੈਂ। ਮੇਰੇ ਹਿਸਾਬ ਨਾਲ ਤਾਂ ਮੈਨੂੰ ਗਲਤੀ ਕੀਤੀ ਮੈਂ ਜਿਹੜੀ ਇੰਨੇ 22-23 ਸਾਲ ਗੇਮ ਕਰਦੇ।
ਨਸ਼ੇ ਤੋਂ ਦੂਰ ਰਹੇ, ਨੌਜਵਾਨਾਂ ਨੂੰ ਪ੍ਰੇਰਿਤ ਕੀਤਾ।
ਬਿਲਕੁਲ ਜੀ, ਮੈਂ ਜਿੰਮ 'ਚ ਲਾਈ, ਮੇਰੇ ਸਟੂਡੈਂਟ ਮੁੰਡੇ ਨੈਸ਼ਨਲ ਸਟੇਟ ਚੈਂਪੀਅਨ ਬਣੇ ਆ। ਹੁਣ ਸਮਝ ਨਹੀਂ ਆ ਰਹੀ ਸਰਕਾਰ ਨੂੰ ਹੋਰ ਮੈਂ ਕੀ ਸਾਬਤ ਕਰਕੇ ਦਿਖਾਵਾਂ ਤਾਂ ਜੋ ਸਰਕਾਰ ਮੇਰੇ ਵੱਲ ਧਿਆਨ ਦੇਵੇ, ਜਾਂ ਮੈਂ ਕੋਈ ਇੱਦਾਂ ਦਾ ਕੀ ਕਰਾਂ ਕਿ ਮੈਨੂੰ ਜੋਬ ਮਿਲ ਸਕੇ। ਹੁਣ ਮੈਨੂੰ ਸਮਝ ਨਹੀਂ ਆ ਰਹੀ।
ਕਿੰਨੇ ਅਵਾਰਡ ਹੁਣ ਤੱਕ ਗੋਲਡ ਜਿੱਤ ਚੁੱਕੇ ਹੋ?
ਮੈਂ ਜੀ ਨੈਸ਼ਨਲ ਦੇ ਆਹ ਮੈਡਲ ਮਿਲਾ ਕੇ 11 ਮੇਰੇ ਮੈਡਲ ਨੈਸ਼ਨਲ ਲੈਵਲ ਦੇ ਮੈਡਲ ਹੋ ਚੁੱਕੇ। ਇਹ ਤੋਂ ਪਹਿਲਾਂ 2018 ਮੈਂ ਇੰਟਰਨੈਸ਼ਨਲ ਅਤੇ ਪੰਜਾਬ ਦਾ ਤੁਹਾਨੂੰ ਦੇਖੀ ਹੈ ਸਾਰੇ, ਅਤੇ 2022 ਦੇ ਵਿੱਚ ਮੈਨੂੰ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਦਿੱਤਾ ਗਿਆ ਤਾ ਜੀ। ਉਹ ਤੋਂ ਬਾਅਦ ਹੁਣ ਹਾਲੇ ਤੱਕ ਜੋਬ ਵੱਲੋਂ ਕੁਛ ਨਹੀਂ ਮਿਲ ਰਿਹਾ ਜੀ ਮੈਨੂੰ।
ਨਦੀਮ, ਗਿਲਾ ਹੈਗਾ ਸਭ ਸਰਕਾਰਾਂ ਤੇ?
ਬਹੁਤ ਗਿਲਾ ਜੀ, ਕਿਉਂਕਿ ਤੁਹਾਨੂੰ ਦੱਸਿਆ ਮੈਂ ਵੀ ਹੁਣ ਮੇਰਾ ਦਿਲ ਟੁੱਟਿਆ ਪਿਆ, ਮੇਰਾ ਮਨ ਨਹੀਂ ਕਰਦਾ ਕਿ ਮੈਂ ਗੇਮ ਕਰਾਂ, ਮਨ ਕਰਦਾ ਵੀ ਮੈਂ ਛੱਡ ਦਾਂ। ਠੀਕ ਹੈ, ਕਈ ਵਾਰ ਤਾਂ ਨਿਰਾਸ਼ਾ ਇੰਨੀ ਹੁੰਦੀ ਹੈ ਕਿ ਆਪਣਾ ਆਪ ਖਤਮ ਕਰਨ ਨੂੰ ਦਿਲ ਕਰਦਾ, ਕਿਉਂਕਿ ਸ਼ਰਮ ਆਉਂਦੀ ਹੈ ਨਾ ਮੈਡਲਾਂ ਨੂੰ ਦੇਖ ਕੇ ਵੀ ਯਾਰ ਕਿੱਥੇ ਕਿਹਦੇ ਖਾਤਰ।
ਜੇਕਰ ਤੁਹਾਡੇ ਸਟੂਡੈਂਟ ਜਾਂ ਤੁਹਾਡੇ ਸ਼ਾਗਿਰਦ ਜਾਂ ਕੋਈ ਲੋਕ ਤੁਹਾਨੂੰ ਦੇਖਣਗੇ ਵੀ ਇੰਨਾ ਖੇਡ ਕੇ ਵੀ, ਇੰਨਾ ਜਿੱਤ ਕੇ ਵੀ ਕੁਝ ਨਹੀਂ ਹੋਇਆ, ਨਿਰਾਸ਼ ਹੋਣਗੇ ਉਹ?
ਬਿਲਕੁਲ ਜੀ ਹੋਣਗੇ, ਕਿਉਂਕਿ ਦੇਖੋ ਮੈਂ 80% ਹੈਂਡੀਕੈਪ ਹਾਂ, ਗੇਮ ਵੀ ਕਰ ਰਿਹਾ ਅਤੇ ਮੇਰੀ ਪਰਫੋਰਮੈਂਸ ਆ ਤੁਹਾਡੇ ਸਾਹਮਣੇ ਆ। ਹੁਣ ਜੇ ਮੈਨੂੰ ਹੀ ਨਹੀਂ ਸਰਕਾਰ ਦੇਖ ਰਹੀ ਤਾਂ ਫਿਰ ਨੋਰਮਲ ਬੰਦੇ ਤੁਹਾਨੂੰ ਪਤਾ ਹੀ ਕਿੱਥੋਂ ਕਿਹੜੇ ਗੇਮ ਵੱਲ ਆਉਣਗੇ। ਇੱਕ ਪਾਸੇ ਸੀਐਮ ਸਾਹਿਬ ਖੇਡਾਂ ਵਤਨ ਪੰਜਾਬ ਦੀਆਂ ਚਲਾ ਰਹੇ ਨੇ, ਜਿਹਦੇ ਵਿੱਚ ਉਹ ਪੰਜਾਬ ਨੂੰ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਨੇ, ਪਰ ਮੇਰੇ ਵਰਗੇ ਪਲੇਅਰ ਨੂੰ ਉਹ ਦੇਖ ਨਹੀਂ ਰਹੇ, ਨਾ ਸੀਐਮ ਸਾਹਿਬ ਨਾ ਉਰੇ ਦੇ MLA ਸਾਹਿਬ। ਹਾਲਾਂਕਿ ਮੈਨੂੰ ਪਿਛਲੇ 22-23 ਸਾਲ ਤੋਂ ਮੈਂ ਗੇਮ ਕਰ ਰਿਹਾ, ਕੋਈ ਦੇਖ ਹੀ ਨਹੀਂ ਰਿਹਾ ਜੀ।
ਉਮੀਦ ਸੀ ਸਰਕਾਰਾਂ ਤੋਂ ਇਹਨਾਂ ਤੋਂ?
ਬਹੁਤ ਉਮੀਦ ਸੀ ਆਹ ਸਰਕਾਰ ਤੋਂ ਵੱਧ ਉਮੀਦ ਸੀ, ਕਿਉਂਕਿ ਇਹਨਾਂ ਨੂੰ ਜੋ ਕੁਛ ਕਿਹਾ ਗਿਆ ਸੀ ਕਿ ਆਪਾਂ ਪਰਿਵਰਤਨ ਲੈ ਕੇ ਆਵਾਂਗੇ ਜਾਂ ਪੰਜਾਬ ਨੂੰ ਰੰਗਲਾ ਬਣਾਵਾਂਗੇ, ਨਸ਼ਾ ਮੁਕਤ ਕਰਾਂਗੇ, ਪਰ ਸਾਡੇ ਵੱਲ ਜਾਂ ਮੇਰੇ ਵੱਲ ਤਾਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਤਾਂ ਮੈਂ ਤਾਂ ਇਹਨਾਂ ਤੋਂ ਵੀ ਨਿਰਾਸ਼ ਹੀ ਹਾਂ।
ਹੁਣ ਐਡੇ ਵੱਡੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਦੀ ਤਿਆਰੀ ਕਰਦੇ ਹੋ, ਫਿਰ ਡਾਈਟ ਕਿਵੇਂ ਅਫੋਰਡ ਕਰਦੇ ਹੋ, ਕਿੱਥੋਂ?
ਸਰ, ਮੈਂ ਤੁਹਾਨੂੰ ਦੱਸਿਆ ਜਿਹੜਾ ਮੈਂ ਜਿੰਮ ਵਿੱਚ ਜੀ ਕੁਛ ਮੇਰੇ ਕੋਲ ਪੈਸੇ ਹੈਗੇ, ਮੈਂ ਆਪਣਾ ਹਾਂਜੀ, ਉਹ ਆਲੇ ਕੁਛ ਮੇਰੇ ਬ੍ਰਦਰ ਹੈਗੇ ਜੀ, ਉਹ ਮੇਰੀ ਹੈਲਪ ਕਰੀ ਜਾਂਦੇ ਕੁਛ, ਤਾਂ ਆਪਣਾ ਕੁਛ ਮੇਰਾ ਸਪਲੀਮੈਂਟ ਦਾ ਕੀਤਾ ਜੀ, ਆਪਣਾ ਇਹਨਾਂ ਨੂੰ ਵੇਚ ਕੇ ਮੈਂ ਆਪਣਾ ਡਾਈਟ ਦਾ ਖਰਚਾ ਕਰੀ ਜਾਂਦਾ ਜੀ।
ਜਾਂ ਫਿਰ ਧਾਰੇ ਉਧਾਰੇ? ਪਰ ਕਦੋਂ ਤੱਕ?
ਬਿਲਕੁਲ ਜੀ, ਹੁਣ ਇਹੀ ਸਮਝ ਨਹੀਂ ਆ ਰਹੀ ਮੈਂ ਕਿਉਂ ਕਰਾਂ, ਕਾਹਦੇ ਖਾਤਰ ਕਰਾਂ, ਕਿਹਦੇ ਖਾਤਰ ਕਰਾਂ ਜੀ।
ਸਰਕਾਰ ਨੂੰ ਕਹਿਣਾ ਚਾਹੋਗੇ ਕੁਝ?
ਬਿਲਕੁਲ, ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਸਰ, ਦੇਖੋ ਮੇਰੀ ਉਮਰ ਨਿਕਲਦੀ ਜਾ ਰਹੀ ਹੈ ਜੋਬ ਖਾਤਰ, ਠੀਕ ਹੈ ਜੀ, ਅਤੇ ਜੇ ਮੈਨੂੰ ਜੋਬ ਮੇਰਾ ਹੱਕ ਜੋ ਬਣਦਾ ਮੈਨੂੰ ਦਿੱਤੀ ਜਾਵੇ। CM ਸਾਹਿਬ ਨੂੰ ਮੈਂ ਇਹੀ ਬੇਨਤੀ ਕਰਦਾ, ਕਿਉਂਕਿ ਜੇ ਮੇਰੀ ਉਮਰ ਨਿਕਲ ਗਈ ਫਿਰ ਤੁਹਾਨੂੰ ਪਤਾ ਕਿਹਨੇ ਜੋਬ ਦੇਣੀ। ਤਾਂ ਜਿਹੜੀ ਮੈਂ ਗੇਮ ਕਰ ਰਿਹਾ ਤਾਂ ਮੇਰੀ ਗੇਮ ਕਿਵੇਂ ਹੋਊਗੀ ਜੇ ਮੇਰੇ ਕੋਲ ਡਾਈਟ ਹੀ ਨਹੀਂ ਹੋਣੀ? ਤਾਂ ਮੇਰੀ ਇਹੀ ਬੇਨਤੀ ਹੈ ਜੀ, ਮੈਨੂੰ ਮੇਰਾ ਬਣਦਾ ਹੱਕ ਜੋ ਮੇਰੇ ਮੈਡਲ ਹੈ ਉਹਦੇ ਆਧਾਰ 'ਤੇ ਦਿੱਤਾ ਜਾਵੇ, ਤਾਂ ਜੋ ਮੈਂ ਆਪਣੀ ਗੇਮ ਨੂੰ ਅੱਗੇ ਕੰਟੀਨਿਊ ਕਰ ਸਕਾਂ, ਤਾਂ ਆਪਣੇ ਸ਼ਹਿਰ ਅਤੇ ਆਪਣੇ ਸਟੇਟ ਦਾ ਨਾਂ ਅੱਗੇ ਰੋਸ਼ਨ ਕਰ ਸਕਾਂ।